ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਤਹਿਸੀਲਾਂ ਦੇ ਵਿੱਚ ਆਮ ਤੌਰ ਤੇ ਸ਼ਿਕਾਇਤਾਂ ਸੀ ਕਿ ਖੱਜਲ ਖੁਆਰੀ ਬਹੁਤ ਹੈ ਕਿਸੇ ਕੰਮ ਨੂੰ ਲੈ ਕੇ ਵੀ, ਪਰ ਅੱਜ ਪੰਜਾਬ ਸਰਕਾਰ ਨੇ ਇੱਕ Easy registry ਦਾ ਸਿਸਟਮ ਮੋਹਾਲੀ ਦੇ ਵਿੱਚ ਸ਼ੁਰੂ ਕੀਤਾ, ਜਿਸ ਦੇ ਵਿੱਚ ਰਜਿਸਟਰੀਆਂ ਸੌਖੀਆਂ ਹੋ ਜਾਣਗੀਆਂ। ਸੌਖੀਆਂ ਇਸ ਤਰੀਕੇ ਦੇ ਨਾਲ ਕਿ ਤੁਹਾਨੂੰ ਆਨਲਾਈਨ ਇੱਕ ਪੋਰਟਲ ਦਿੱਤਾ ਜਾਏਗਾ, ਤੁਸੀਂ ਉਹਦੇ ਤੇ ਰਜਿਸਟਰੀ ਦੇ ਵਾਸਤੇ ਅਪਲਾਈ ਕਰ ਸਕਦੇ ਹੋ ਔਰ ਉਹ ਅਪਲਾਈ ਕਰਨ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਅੱਗੋਂ ਤੁਹਾਨੂੰ ਉਸ ਦਾ ਰਿਪਲਾਈ ਮਿਲੇਗਾ, ਤੁਹਾਡੀ ਰਜਿਸਟਰੀ ਕਿੰਨੀ ਸੌਖੀ ਹੋਏਗੀ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਸਮਝਾਵਾਂਗੇ। ਅਸੀਂ ਮੋਹਾਲੀ ਦੇ ਇਸ ਵੇਲੇ ਤਹਿਸੀਲ ਆਫਿਸ ਦੇ ਵਿੱਚ ਆ, ਇਹ ਮਿਨੀ ਸੈਕਟਰੀਏਟ ਹੈ ਔਰ ਤੁਹਾਨੂੰ ਜੇਕਰ ਅਸੀਂ ਇਧਰੋਂ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਇੱਥੇ ਬਕਾਇਦਾ ਤੌਰ ਤੇ ਸਭ ਕਮਰਿਆਂ ਦੇ ਨੰਬਰ ਲਿਖੇ ਆ, ਜਿੱਥੇ ਜਿੱਥੇ ਤੁਸੀਂ ਜਾਣਾ ਹੈ। ਬਕਾਇਦਾ ਤੌਰ ਤੇ ਕਿ ਫਰਦ ਕੇਂਦਰ ਹੈ, ਜੇਕਰ ਤੁਸੀਂ ਫਰਦ ਲੈਣੀ ਹੈ ਤਾਂ ਉਸ ਦੇ ਲਈ ਤੁਹਾਨੂੰ 122 ਨੰਬਰ ਕਮਰੇ ਦੇ ਵਿੱਚ ਜਾਣਾ ਪੈਣਾ। ਫਿਰ ਡੀਡ ਅਸਿਸਟੈਂਸ ਹੈ, ਜਿਹੜੀ ਤੁਸੀਂ ਅਪਲਾਈ ਕੀਤੀ ਹੈ, ਅਪਲਾਈ ਕਰਕੇ ਤੁਸੀਂ ਵੇਟਿੰਗ ਏਰੀਆ ਦੇ ਵਿੱਚ ਆਓਗੇ। ਉਸ ਤੋਂ ਬਾਅਦ ਤੁਹਾਡਾ ਟੋਕਨ ਨੰਬਰ ਲੱਗੇਗਾ ਸਬ ਰਜਿਸਟਰ ਦਾ। ਇੱਕ ਦਾ ਕਮਰਾ 131 ਹੈ ਔਰ ਦੋ ਦਾ ਕਮਰਾ 131, ਇੱਕੋ ਕਮਰੇ ਦੇ ਵਿੱਚ ਨੇ ਔਰ ਉਹ ਬਕਾਇਦਾ ਤੌਰ ਤੇ ਐਰੋ ਲੈ ਕੇ ਸਮਝਾਇਆ ਗਿਆ। ਔਰ ਉਸ ਤੋਂ ਬਾਅਦ ਡਾਕੂਮੈਂਟ ਡਿਲੀਵਰੀ ਕਾਊਂਟਰ 130 ਹੈ, ਜਾਣੀ ਤੁਹਾਨੂੰ ਆਨਲਾਈਨ ਜੋ ਤੁਸੀਂ ਅਪਲਾਈ ਕੀਤਾ ਹੋਏਗਾ ਉਹ ਤੁਹਾਨੂੰ ਇਸ ਤਰੀਕੇ ਦੇ ਨਾਲ ਮਿਲੇਗਾ। ਇਹ ਹੈਲਪ ਡੈਸਕ ਹੈ, ਸਭ ਤੋਂ ਪਹਿਲਾਂ ਹੈਲਪ ਡੈਸਕ ਤੇ ਪਹੁੰਚਿਆ ਜਾਏਗਾ ਔਰ ਹੈਲਪ ਡੈਸਕ ਤੇ ਆ ਕੇ ਹੀ ਤੁਹਾਨੂੰ ਜਿਹੜੀ ਹੈ ਇੱਥੋਂ ਸਹੂਲਤ ਮਿਲੇਗੀ। ਵੀਰ, ਹੈਲਪ ਡੈਸਕ ਤੇ ਤੁਹਾਨੂੰ ਕੀ ਕੀ ਇੰਸਟਰਕਸ਼ਨਸ ਨੇ? ਤੁਸੀਂ ਆਉਣ ਵਾਲਾ ਜਿਹੜਾ ਕੋਈ ਕਸਟਮਰ ਹੈ, ਕਿਸੇ ਨੇ ਵੀ ਰਜਿਸਟਰੀ ਕਰਾਉਣੀ ਹੈ, ਤੁਸੀਂ ਕਿਸ ਤਰ੍ਹਾਂ ਹੈਲਪ ਕਰਨੀ ਹੈ?
ਸਰ, ਮੈਂ ਉਹਨਾਂ ਨੂੰ ਦੱਸਦਾ ਵੀ ਰਜਿਸਟਰੀ ਸਭ ਤੋਂ ਪਹਿਲਾਂ ਕਿਆ ਸਟੈਪ ਹੈ ਰਜਿਸਟਰੀ ਦਾ। ਸਭ ਤੋਂ ਪਹਿਲਾਂ ਆਪਾਂ ਜਾਉਂਗੇ, ਉਹਦੇ ਡੀਡ ਲਿਖਾਣੀ ਹੁੰਦੀ ਹੈ ਜੀ 129 ਨੰਬਰ ਕਮਰੇ 'ਚ, ਠੀਕ ਹੈ ਜੀ। ਡੀਡ ਲਿਖਾਉਣ ਤੋਂ ਬਾਅਦ ਉੱਥੇ ਹੀ ਸਟਾਂਪ ਪੇਪਰ ਮਿਲਦਾ ਜੀ, ਕਾਨੂੰਗੋ ਸਾਹਿਬ ਉੱਥੇ ਬੈਠਦੇ ਜਿਹੜੇ ਫਰਦ ਵਗੈਰਾ ਚੈੱਕ ਕਰਦੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਭ ਲਿਖਣ ਤੋਂ ਬਾਅਦ ਅਤੇ ਆਪਣਾ ਅਪੋਇੰਟਮੈਂਟ ਲੈਣ ਤੋਂ ਪਹਿਲਾਂ ਇੱਕ ਅਪਰੂਵਲ ਹੁੰਦੀ ਹੈ ਜੀ, ਜੋ ਆਪਣੇ SRO ਸਾਹਿਬ ਕਰਦੇ ਆ ਜੀ, ਠੀਕ ਹੈ ਜੀ। ਉਹ ਅਪਰੂਵਲ ਹੋਣ ਤੋਂ ਬਾਅਦ ਅਪੋਇੰਟਮੈਂਟ ਮਿਲਦੀ ਹੈ ਜੀ, ਅਪੋਇੰਟਮੈਂਟ 24 ਘੰਟਿਆਂ 'ਚ ਹੁੰਦੀ ਹੈ ਜੀ। ਅਤੇ ਉਸ ਤੋਂ ਬਾਅਦ ਅਪੋਇੰਟਮੈਂਟ ਲੈਣ ਤੋਂ ਬਾਅਦ ਆਪਾਂ ਆਉਣਾ ਜੀ, ਉਹਦਾ ਟਾਈਮਿੰਗ ਦਿੱਤੀ ਜਾਂਦੀ ਹੈ ਜੀ, ਅਪਰੂਵਲ ਦਾ ਇੱਕ ਮੈਸੇਜ ਆਉਂਦਾ ਜੀ। ਹਾਂਜੀ।
ਉਸ ਤੋਂ ਬਾਅਦ ਜਿਹੜੀ ਉਹ ਆਨਲਾਈਨ ਅਪਲਾਈ ਕੀਤਾ ਹੋਏਗਾ, ਉਹ ਅਪਾਇੰਟਮੈਂਟ ਵਾਸਤੇ ਹੋਏਗਾ ਜਾਂ ਫਿਰ ਰਜਿਸਟਰੀ ਵਾਸਤੇ ਡਾਕੂਮੈਂਟ ਅਪਲੋਡਿੰਗ ਕਰਕੇ ਸਾਰਾ ਕੁਝ ਅਪਲੋਡ ਹੋ ਜਾਏਗਾ, ਉਸ ਤੋਂ ਬਾਅਦ ਫੋਟੋ ਕਰਵਾਉਣ ਵਾਸਤੇ ਆਏਗਾ?
ਹਾਂਜੀ, ਸਭ ਕੁਝ ਅਪਲੋਡ ਹੋ ਜਾਏਗਾ, ਉਸ ਤੋਂ ਬਾਅਦ ਰਜਿਸਟਰੀ ਕਰਾਉਣੀ ਹੈ।
ਉਸ ਤੋਂ ਬਾਅਦ ਰਜਿਸਟਰੀ ਕਰਾਉਣੀ ਆ। ਤਾਂ ਸਿੱਧੇ ਤੌਰ ਤੇ ਕਿ ਤੁਹਾਨੂੰ ਅਗਲੇ ਕਮਰੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਅੱਗੇ ਅੱਗੇ ਕਿਸ ਤਰੀਕੇ ਨਾਲ ਆਉਣਾ। ਇਹ ਇੱਕ ਡਿਸਟ੍ਰਿਕਟ 'ਚ ਨਹੀਂ, ਜਿਹੜੀ ਜਾਣਕਾਰੀ ਹੈ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਦਿੱਤੀ ਗਈ ਹੈ ਕਿ 15 ਜੁਲਾਈ ਤੱਕ ਸਾਰੇ ਪੰਜਾਬ ਦੇ ਵਿੱਚ ਇਸ ਨੂੰ ਸ਼ੁਰੂ ਕਰਨ ਦੀ ਕਵਾਇਦ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਔਰ 15 ਜੁਲਾਈ ਤੱਕ ਇਹ ਸ਼ੁਰੂ ਕਰ ਦਿੱਤਾ ਜਾਏਗਾ ਔਰ 15 ਦਿਨ ਟਰਾਇਲ ਪੀਰੀਅਡ ਹੋਏਗਾ। ਪੂਰੇ ਦੇ ਪੂਰੇ ਪੰਜਾਬ ਦੇ ਵਿੱਚ 15 ਦਿਨ, ਜਿਹੜਾ 1 ਅਗਸਤ ਤੱਕ ਇਸ ਦਾ ਟਰਾਇਲ ਚੱਲੇਗਾ ਔਰ ਉਸ ਟਰਾਇਲ ਦੇ ਵਿੱਚ ਜਿਹੜਾ ਹੈ ਉਹ ਕਨਫਰਮ ਹੋ ਜਾਏਗਾ ਕਿ ਕੀ ਪੂਰੇ ਪੰਜਾਬ ਦੇ ਵਿੱਚ ਪੈਨ ਪੰਜਾਬ ਜਿਹੜਾ ਹੈ ਇਹ ਸਿਸਟਮ ਸ਼ੁਰੂ ਹੋ ਸਕਦਾ ਹੈ, ਸ਼ੁਰੂ ਹੋ ਸਕਦਾ। ਤੇ 1 ਅਗਸਤ ਤੋਂ ਸੰਭਾਵਨਾ ਹੈ ਪੰਜਾਬ ਸਰਕਾਰ ਦੇ ਵੱਲੋਂ ਕਿ ਇਹ ਸਾਰੇ ਦਾ ਸਾਰਾ ਸਿਸਟਮ ਜਿਹੜਾ ਹੈ ਉਹ ਸਟਾਰਟ ਹੋ ਜਾਏਗਾ। ਔਰ ਫਿਲਹਾਲ ਹਲੇ ਮੋਹਾਲੀ ਤੋਂ ਇਸ ਨੂੰ ਸਟਾਰਟ ਕੀਤਾ ਗਿਆ। ਇਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਕੁਝ ਹੋਏਗਾ? ਇਹ ਜਿਹੜਾ ਆਨਲਾਈਨ ਅਪਲਾਈ ਕੀਤਾ ਹੋਏਗਾ, ਤੁਹਾਡੇ ਕੋਲ ਇੱਥੇ ਪਹੁੰਚੇਗਾ ਸਭ ਤੋਂ ਪਹਿਲਾਂ?
ਇੱਥੇ ਹੀ ਅਪਲਾਈ ਹੁੰਦਾ ਸਰ, ਇੱਥੇ ਅਪਲਾਈ ਹੁੰਦਾ ਜੀ।
ਹਾਂਜੀ, ਇੱਥੋਂ ਅਪਲਾਈ ਹੁੰਦਾ ਹੈ।
ਹਾਂਜੀ।
ਇੱਥੇ ਡਾਇਰੈਕਟ ਵੀ ਆ ਕੇ ਤੁਹਾਡੇ ਨਾਲ ਕਸਟਮਰ ਅਪਲਾਈ ਕਰ ਸਕਦੇ?
ਡਾਇਰੈਕਟ, ਇਹ ਡਾਇਰੈਕਟ ਆਏ ਹੋਏ ਜੀ ਪਾਰਟੀ।
ਇਹ ਆਏ ਹੋਏ ਨੇ ਡਾਇਰੈਕਟ।
ਹਾਂਜੀ।
ਅੱਛਾ, ਤੁਹਾਨੂੰ ਇਹ ਸੌਖਾ ਲੱਗਾ ਸਿਸਟਮ ਜੀ ਜਿਹੜਾ ਸ਼ੁਰੂ ਕੀਤਾ ਹੋਇਆ?
ਹਾਂਜੀ, ਬਹੁਤ ਵਧੀਆ ਲੱਗਿਆ ਆ, ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲੀ ਵਾਲੀ ਖੱਜਲ ਖੁਆਰੀ ਖਤਮ ਹੋਏਗੀ ਇਸ ਨਾਲ?
ਨਹੀਂ, ਈਜ਼ੀ ਹੈ ਜੀ, ਸਾਰਾ ਕੁਛ ਇੱਕੋ ਹੀ ਜਗ੍ਹਾ ਹੋ ਰਿਹਾ ਆ। ਸਟੈਂਪ ਪੇਪਰ, ਰਸੀਦ, ਬਾਕੀ ਅਪਾਇੰਟਮੈਂਟ, ਰਜਿਸਟਰੀ, ਸਭ ਉਰੇ ਹੀ ਹੋ ਰਿਹਾ ਜੀ। ਬਹੁਤ ਅੱਛਾ ਲੱਗ, ਹਾਂਜੀ।
ਇਹ ਦੇਖੋ ਕਿ ਦੋ ਸਕਰੀਨਸ ਲਗਾਈਆਂ ਗਈਆਂ, ਜਿਸ ਤਰ੍ਹਾਂ ਤੋਂ ਉਧਰੇ ਨਾਲੋਂ ਅਪਲਾਈ ਹੋ ਰਿਹਾ ਤੇ ਇੱਧਰਲੇ ਪਾਸੇ ਬੈਠ ਕੇ ਤੁਸੀਂ ਉਸ ਨੂੰ ਦੇਖ ਸਕਦੇ ਹੋ। ਜੇਕਰ ਤੁਹਾਡਾ ਕੋਈ ਨਾਮ ਜਾਂ ਕੁਝ ਕਿਸੇ ਤਰ੍ਹਾਂ ਦੀ ਵੀ ਕੋਈ ਜਿਵੇਂ ਐਡਰੈਸ ਹੈ, ਜੇਕਰ ਤੁਹਾਡਾ ਉਹ ਉਧਰਲੇ ਪਾਸਿਓਂ ਅਪਲਾਈ ਹੋ ਰਿਹਾ ਤੇ ਇੱਥੇ ਜੇਕਰ ਕੁਝ ਗਲਤ ਆ ਰਿਹਾ ਤਾਂ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ। ਜਿਸ ਤਰ੍ਹਾਂ ਦੇ ਨਾਲ ਵੀ ਇਹ ਇੱਥੇ ਅਪਲਾਈ ਹੋ ਰਿਹਾ, ਦੇਖੋ ਕਿ ਉਧਰਲੇ ਪਾਸਿਓਂ ਅਪਲਾਈ ਹੋ ਰਿਹਾ, ਇਸ ਸਕਰੀਨ ਤੇ ਤੁਹਾਨੂੰ ਬਕਾਇਦਾ ਉਹ ਚੀਜ਼ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਕਿ ਕੀ ਕੁਝ ਇਸ ਦੇ ਵਿੱਚ ਐਡੀਟਿੰਗ ਹੋ ਰਹੀ ਹੈ। ਜਾਣੀ ਇਹ ਸਿੱਧੇ ਤੌਰ ਤੇ ਕਿ ਕਸਟਮਰ ਨੂੰ ਸੌਖਾ ਕਰਨ ਦੇ ਵਾਸਤੇ ਕਿ ਤੁਹਾਡਾ ਸਿਸਟਮ ਜਿਹੜਾ ਹੈ ਉਹ ਸੁਖਾਲਾ ਹੋਣ ਵਾਲਾ ਹੈ, ਉਹ ਸੁਖਾਲਾ ਹੋਣ ਵਾਲਾ ਹੈ, ਤਾਂ ਇਸ ਦੇ ਲਈ ਇਹ ਸਿਸਟਮ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤਾ ਗਿਆ। ਔਰ ਇਸ ਤੋਂ ਅੱਗੇ ਜਿਹੜੇ ਨੇ ਉਹ ਰਜਿਸਟਰਾਰ ਦੇ ਆਫਿਸ ਨੇ। ਇਹ ਵੇਟਿੰਗ ਹਾਲ ਹੈ। ਇੱਥੇ ਬੈਠ ਕੇ ਜਦੋਂ ਟੋਕਨ ਨੰਬਰ ਲੱਗੇਗਾ, ਜਦੋਂ ਅਪਲਾਈ ਹੋ ਜਾਏਗਾ, ਉਸ ਤੋਂ ਬਾਅਦ ਇੱਥੇ ਟੋਕਨ ਨੰਬਰ ਲੱਗਾ ਹੋਇਆ ਹੋਏਗਾ, ਤਾਂ ਇੱਥੋਂ ਤੁਹਾਨੂੰ ਜਿਹੜੇ ਆ ਦੇਖੋ ਕਿ ਇੱਥੇ ਟੋਕਨ ਚੱਲ ਰਿਹਾ ਇਸ ਵੇਲੇ 16 ਨੰਬਰ। ਲੋਕ ਆਪਣੀ ਰਜਿਸਟਰੀ ਜਿਹੜੀ ਹੈ ਉਹ ਟੋਕਨ ਦੇ ਹਿਸਾਬ ਨਾਲ ਕਰਵਾ ਰਹੇ ਨੇ। ਜਾਣੀ ਇਹ ਸਿਸਟਮ ਇਸ ਤਰ੍ਹਾਂ ਦੇ ਨਾਲ ਹੈ ਕਿ ਜੇ ਕੋਈ ਸਿਫਾਰਸ਼ੀ ਕੰਮ ਨਹੀਂ ਹੋਏਗਾ, ਜਿਹੜਾ ਅਪਲਾਈ ਹੋਇਆ ਹੋਏਗਾ ਉਹ ਟੋਕਨ ਦੇ ਹਿਸਾਬ ਨਾਲ ਹੀ ਜਿਹੜਾ ਹੈ ਉਹ ਅੱਗੇ ਆਏਗਾ। ਤਾਂ ਇਹ ਰਜਿਸਟਰ ਜਿਹੜੇ ਨੇ, ਦੋ ਰਜਿਸਟਰ ਇੱਥੇ ਇਸ ਵੇਲੇ ਮੌਜੂਦ ਨੇ। ਬਕਾਇਦਾ ਤੌਰ ਤੇ ਪੂਰੇ ਦਾ ਪੂਰਾ ਸਟਾਫ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੋਏਗਾ ਔਰ ਸਾਰਾ ਸਟਾਫ ਇੱਥੇ ਹੈ ਔਰ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਰਜਿਸਟਰੀਆਂ ਜਿਹੜੀਆਂ ਨੇ ਉਹ ਅਪਲਾਈ ਕਰਨ ਦੇ ਲਈ ਪਹੁੰਚਦੇ ਆ ਔਰ ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਆ ਉਹ ਘਟੇ। ਤੁਸੀਂ ਆਪਣੀ ਰਜਿਸਟਰੀ ਦੇ ਲਈ ਪਹੁੰਚੇ ਸੀ?
ਰਜਿਸਟਰੀ ਕਰਾਉਣ ਆਏ ਆ ਜੀ ਅਸੀਂ ਅੱਜ।
ਰਜਿਸਟਰੀ ਕਰਾਉਣ ਆਏ ਆ।
ਹਾਂਜੀ।
ਸਿਸਟਮ ਜਿਹੜਾ ਸਰਕਾਰ ਨੇ ਸ਼ੁਰੂ ਕੀਤਾ ਉਹ ਫੋਲੋ ਕੀਤਾ?
ਹਾਂਜੀ, ਉਹ ਫਾਲੋ ਕੀਤਾ ਜੀ।
ਕਿਵੇਂ ਲੱਗਾ ਫਿਰ?
ਉਹ ਠੀਕ ਹੈ ਜੀ, ਸਿਸਟਮ ਅੱਗੇ ਨਾਲੋਂ ਵਧੀਆ ਜੀ ਤੇ ਟਾਈਮ ਵੀ ਘੱਟ ਲੱਗ ਰਿਹਾ ਜੀ।
ਟਾਈਮ ਘੱਟ ਲੱਗਾ। ਕਿੰਨਾ ਟਾਈਮ ਲੱਗਾ? ਤੁਸੀਂ ਕਦੋਂ ਅਪਲਾਈ ਕੀਤਾ?
ਅਸੀਂ ਕੱਲ ਅਪਲਾਈ ਕੀਤਾ ਸੀਗਾ ਜੀ, ਸਾਨੂੰ ਘੰਟਾ ਹੋਇਆ ਜੀ ਤੇ ਸਾਡੀ ਰਜਿਸਟਰੀ ਹੋ ਗਈ ਹੈ ਜੀ।
ਅੱਛਾ, ਕੱਲ ਅਪਲਾਈ ਕੀਤਾ, ਅੱਜ ਤੁਹਾਡੀ ਰਜਿਸਟਰੀ ਕੰਪਲੀਟ ਹੋ ਗਈ।
ਕੰਪਲੀਟ ਹੋ ਗਈ ਹੈ ਜੀ, ਇੱਕ ਆਵਰ ਮਿਲ ਚੁੱਕੀ ਹੈ, ਮਿਲ ਚੁੱਕੀ ਹੈ ਜੀ।
ਤੁਹਾਨੂੰ ਰਜਿਸਟਰਡ ਡੀਡ ਜਿਹੜੀ ਹੈ ਉਹ ਡਿਲੀਵਰੀ ਕਾਊਂਟਰ ਤੋਂ ਮਿਲ ਚੁੱਕੀ। ਪਹਿਲਾਂ ਨਾਲੋਂ ਤਾਂ ਬਹੁਤ ਸੌਖਾ ਹੋ ਗਿਆ।
ਬਹੁਤ ਸੌਖਾ।
ਕਈ ਕਈ ਦਿਨ
ਪਹਿਲਾਂ ਬਹੁਤ ਬਹੁਤ ਦਿਨ ਲੱਗਦੇ ਸੀ ਜੀ, ਹੁਣ ਬਹੁਤ ਘੱਟ ਟਾਈਮ ਲੱਗਿਆ ਜੀ।
ਕੋਈ ਰਿਸ਼ਵਤ ਵਰਗੀ ਗੱਲ ਤਾਂ ਨਹੀਂ ਹੈ?
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ ਨਹੀਂ, ਕਿਸੇ ਨੇ ਕੁਛ ਨਹੀਂ ਮੰਗਿਆ ਜੀ।
ਕਿਸੇ ਨੇ ਕੁਝ ਨਹੀਂ ਮੰਗਿਆ? ਸਿੱਧੇ ਤੌਰ ਤੇ ਤਾਂ ਗੱਲ ਇਹ ਹੈ ਕਿ ਇਹ ਸਿਸਟਮ ਸੁਖਾਲਾ ਹੋਵੇ ਤਾਂ ਇੱਥੇ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿ ਉਧਰਲੇ ਪਾਸੇ ਰਜਿਸਟਰੀਆਂ ਚੱਲ ਰਹੀਆਂ ਨੇ। ਪਹਿਲਾਂ ਦਾ ਮਾਹੌਲ ਜਿਹੜਾ ਹੈ ਉਹ ਕਈ ਤਰੀਕੇ ਦਾ ਸੀ। ਪਹਿਲਾਂ ਬਾਹਰੋਂ ਡੀਡ ਲਿਖੀ ਜਾਣੀ, ਫਿਰ ਉਸ ਤੋਂ ਬਾਅਦ ਇੱਥੇ ਪਹੁੰਚਣਾ, ਫਿਰ ਕਈ ਤਰ੍ਹਾਂ ਦੇ ਇਤਰਾਜ਼ ਲੱਗਣੇ, ਇਤਰਾਜ਼ ਲੱਗਣ ਤੋਂ ਬਾਅਦ ਉਹ ਇਤਰਾਜ਼ ਰਿਮੂਵ ਕਰਾਉਣ ਦੇ ਲਈ ਪੈਸਾ ਲੱਗਣਾ ਖਾਸ ਤੌਰ ਤੇ, ਔਰ ਉਸ ਚੀਜ਼ ਨੂੰ ਕਿਤੇ ਨਾ ਕਿਤੇ ਸੌਖਿਆਂ ਕਰਨ ਦੇ ਵਾਸਤੇ ਪੰਜਾਬ ਸਰਕਾਰ ਨੇ ਇਹ ਜਿਹੜਾ ਈਜ਼ੀ ਪੋਰਟਲ ਸ਼ੁਰੂ ਕੀਤਾ। ਤਾਂ ਲੋਕ ਕਹਿ ਰਹੇ ਨੇ ਕਿ ਸਾਡੇ ਵਾਸਤੇ ਇਹ ਬਹੁਤ ਜ਼ਿਆਦਾ ਸੌਖਾ ਹੋ ਗਿਆ ਕਿ ਸਾਡੀ ਰਜਿਸਟਰੀ ਜਿਹੜੀ ਹੈ ਉਹ ਕੁਝ ਘੰਟਿਆਂ ਦੇ ਵਿੱਚ ਹੀ ਹੋ ਜਾਣੀ ਹੈ। ਹੁਣ ਇਹ ਇਸ ਦੇ ਵਿੱਚ ਜਿਹੜੀ ਅਗਲੀ ਜਿਹੜੀ ਦਿੱਕਤ ਆਉਣ ਵਾਲੀ ਹੈ ਉਹ ਕਿਸ ਤਰ੍ਹਾਂ ਦੀ ਆਏਗੀ ਕਿ ਇਸ ਦੀਆਂ ਕਿ ਕੋਈ ਹੋਰ ਰਾਹ ਕੱਢ ਲਏ ਜਾਣਗੇ ਜਾਂ ਆਨਲਾਈਨ ਵੀ ਅਪਲਾਈ ਕਰਨ ਦੇ ਵਾਸਤੇ ਬਾਹਰ ਏਜੰਟਸ ਦੀਆਂ ਦੁਕਾਨਾਂ ਖੁੱਲ੍ਹ ਜਾਣਗੀਆਂ, ਉਹਨਾਂ 'ਤੇ ਫਿਰ ਪੈਸਾ ਬਟੋਰਿਆ ਜਾਏਗਾ, ਕਿਉਂਕਿ ਲੋਕਾਂ ਨੂੰ ਜਾਣਕਾਰੀ ਜਿਹੜੀ ਹੈ ਉਹ ਮੁਕੰਮਲ ਤਰੀਕੇ ਨਾਲ ਦੇਣਾ ਵੀ ਇੱਕ ਵੱਡੀ ਕਾਰਵਾਈ ਹੁੰਦੀ ਹੈ ਕਿ ਲੋਕਾਂ ਨੂੰ ਇਹ ਪਤਾ ਹੋਵੇ ਕਿ ਉਹਨਾਂ ਨੇ ਅਪਲਾਈ ਕਰਨਾ ਕਿਸ ਤਰੀਕੇ ਦੇ ਨਾਲ ਹੈ, ਲੋਕਾਂ ਤੱਕ ਜਾਣਕਾਰੀ ਕਿਸ ਤਰੀਕੇ ਦੇ ਨਾਲ ਪਹੁੰਚਣੀ ਹੈ, ਔਰ ਉਹ ਜਾਣਕਾਰੀ ਜਿਹੜੀ ਹੈ ਉਹ ਜਿਹੜਾ ਕਸਟਮਰ ਆ ਖੁਦ ਅਪਲਾਈ ਕਰ ਸਕੇ। ਇਹ ਵੀ ਇੱਕ ਵੱਡਾ ਚੈਲੰਜ ਹੈ ਕਿ ਹਰ ਕੋਈ ਉਸ ਨੂੰ ਕਰ ਸਕੇਗਾ ਜਾਂ ਨਹੀਂ ਕਰ ਸਕੇਗਾ। ਤਾਂ ਸਿੱਧੇ ਤੌਰ ਤੇ ਲੋਕ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਰਜਿਸਟਰੀਆਂ ਕਰਵਾ ਵੀ ਰਹੇ ਨੇ, ਉਹ ਇਹ ਕਹਿ ਰਹੇ ਆ ਕਿ ਸੌਖਾ ਹੋ ਗਿਆ ਹੁਣ, ਪਹਿਲਾਂ ਨਾਲੋਂ ਦਿੱਕਤ ਘੱਟ ਗਈ ਔਰ ਉਹਨਾਂ ਦਾ ਪੈਸਾ ਵੀ ਜਿਹੜਾ ਹੈ ਉਹ ਜ਼ਿਆਦਾ ਲੱਗ ਨਹੀਂ ਰਿਹਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਵਿੱਚ ਕੋਈ ਹੋਰ ਕੁੰਡੀਆਂ ਤਾਂ ਨਹੀਂ ਪੈ ਜਾਣਗੀਆਂ? ਤੁਸੀਂ ਵੀਰ ਜੀ ਇੱਥੇ ਰਜਿਸਟਰੀ ਕਰਾਉਣ ਦੇ ਲਈ ਆਏ ਸੀ?
ਹਾਂਜੀ।
ਹੋ ਗਈ ਰਜਿਸਟਰੀ ਤੁਹਾਡੀ?
ਰਜਿਸਟਰੀ ਸਾਡੀ ਹੋਣ ਵਾਲੀ ਹੈ ਜੀ ਹੁਣ 2 ਮਿੰਟ ਬਾਅਦ ਸਾਨੂੰ।
ਟੋਕਨ ਨੰਬਰ ਮਿਲਿਆ?
ਹਾਂਜੀ, ਟੋਕਨ ਮਿਲਿਆ ਹੋਇਆ।
ਪ੍ਰਕਿਰਿਆ ਸਮਝਾਓਗੇ ਸਾਡੇ ਸੁਣਨ ਵਾਲਿਆਂ ਨੂੰ, ਕਿਉਂਕਿ ਤੁਸੀਂ ਤਾਂ ਆਪ ਰਜਿਸਟਰੀ ਕਰਵਾਉਣ ਦੇ ਲਈ ਆਏ ਹੋ। ਸ਼ੁਰੂ ਕਿੱਥੋਂ ਹੋਇਆ ਔਰ ਐਟ the and ਤੁਸੀਂ ਰਜਿਸਟਰਾਰ ਕੋਲ ਕਿਵੇਂ ਪਹੁੰਚੇ?
ਸਾਡੀ ਫਰਾਈਡੇ ਸਾਨੂੰ ਮੈਸੇਜ ਆ ਗਿਆ ਸੀ, ਅਸੀਂ ਫਰਾਈਡੇ ਨੂੰ ਡੇਟ ਲੈ ਲਈ ਸੀਗੀ ਤੇ ਅੱਜ ਦਾ ਸਾਡਾ ਟਾਈਮ ਸੀਗਾ 12:30 ਵਜੇ ਦਾ। ਅੱਜ ਫਸਟ ਡੇ ਕਰਕੇ ਉਹ ਕਹਿੰਦੇ 5-10 ਮਿੰਟ ਲੇਟ ਆ, ਉਸ ਤੋਂ ਬਾਅਦ ਤੁਹਾਡਾ ਜਲਦੀ ਹੀ ਨਿਬੇੜ ਦਿੱਤਾ ਜਾਊਗਾ।
ਠੀਕ ਹੈ, ਬਕਾਇਦਾ ਤੁਹਾਨੂੰ ਟੋਕਨ ਨੰਬਰ ਜਾਰੀ ਹੋਇਆ। ਤੁਹਾਨੂੰ ਜਿਹੜੇ ਮੈਸੇਜ ਆਏ ਉਹ ਦਿਖਾ ਸਕਦੇ ਹੋ ਸਾਨੂੰ?
ਟੋਕਨ ਨੰਬਰ ਜਾਰੀ ਹੋਇਆ ਜੀ, ਮੈਸੇਜ।
ਸਾਨੂੰ ਮੈਸੇਜ ਦਿਖਾ ਸਕਦੇ ਹੋ?
ਬਿਲਕੁਲ ਮੈਸੇਜ ਦਿਖਾ
ਤਾਂ ਅਸੀਂ ਆਨਲਾਈਨ ਜਿਹੜੇ ਇਹਨਾਂ ਨੂੰ ਮੈਸੇਜ ਆਏ ਜਦੋਂ ਇਹਨਾਂ ਨੇ ਅਪਲਾਈ ਕੀਤਾ, ਉਹ ਅਸੀਂ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਮੈਸੇਜ ਸੀ ਔਰ ਕਿਵੇਂ ਕਿਵੇਂ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਨੂੰ ਪਹੁੰਚਣੀ ਹੈ, ਕਿਵੇਂ ਇਨਫੋਰਮੇਸ਼ਨ ਮਿਲ ਸਕਦੀ ਹੈ, ਕਿਉਂਕਿ ਤੁਸੀਂ ਮੋਹਾਲੀ ਤੋਂ ਬਾਹਰ ਬੈਠੇ ਵੀ ਸਾਨੂੰ ਦੇਖ ਰਹੇ ਹੋ, ਪੈਨ ਪੰਜਾਬ ਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ। ਤਾਂ ਜਦੋਂ ਉੱਥੇ ਅਪਲਾਈ ਹੋਏਗਾ ਤਾਂ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ। ਔਰ ਇਹ ਵਾਲਾ ਮੈਸੇਜ ਹੈ, ਇਹ ਮੈਸੇਜ ਜਿਹੜਾ ਹੈ ਕੈਮਰੇ ਨੂੰ ਥੋੜ੍ਹਾ ਅੱਗੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਜਦੋਂ ਅਪਲਾਈ ਕੀਤਾ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਇਹ 26 ਤਰੀਕ ਦੀ ਜਿਹੜੀ ਹੈ ਉਹ ਅਪੁਆਇੰਟਮੈਂਟ ਸਵੇਰੇ 11 ਤੋਂ 12 ਵਜੇ ਤੱਕ ਦੀ ਮਿਲੀ ਹੈ। ਔਰ ਰਜਿਸਟਰਾਰ ਆਫਿਸ ਉਹ ਕਹਿੰਦੇ ਨੇ ਕਿ ਤੁਹਾਨੂੰ ਅੱਧਾ ਘੰਟਾ ਪਹਿਲਾਂ ਪਹੁੰਚਣਾ ਹੈ, ਜਿਹੜਾ ਟਾਈਮ ਤੁਹਾਨੂੰ ਦਿੱਤਾ ਗਿਆ ਹੈ 11 ਤੋਂ 12 ਦਾ, ਉਸ ਤੋਂ ਅੱਧਾ ਘੰਟਾ ਪਹਿਲਾਂ ਪਹੁੰਚਣਾ ਹੈ। ਔਰ ਇਹ ਸਿੱਧੇ ਤੌਰ ਤੇ ਇਹ ਵੀ ਕਿਹਾ ਗਿਆ ਹੈ ਕਿ 48 ਘੰਟਿਆਂ ਦੇ ਵਿੱਚ ਤੁਹਾਨੂੰ ਇਸ ਦਾ ਰਿਪਲਾਈ ਮਿਲ ਜਾਏਗਾ ਜਦੋਂ ਤੁਸੀਂ ਇਸ ਨੂੰ ਅਪਲਾਈ ਕਰ ਦਿਓਗੇ। ਤਾਂ ਆਹ ਦੇਖੋ ਕਿ ਇਹਨਾਂ ਨੂੰ ਵੀ ਮੈਸੇਜ ਜਿਹੜਾ ਹੈ ਉਹ ਆਨਲਾਈਨ ਪਹੁੰਚਿਆ ਹੋਇਆ। ਆਹ ਦੇਖੋ ਕਿ ਇਹ ਇਹਨਾਂ ਨੂੰ ਇਨਫੋਰਮੇਸ਼ਨ ਦੇ ਲਈ ਸੀ ਕਿ ਤੁਸੀਂ ਇੱਥੇ ਪਹੁੰਚਣਾ ਹੈ ਇਸ ਟਾਈਮ ਤੇ ਔਰ ਅੱਧਾ ਘੰਟਾ ਪਹਿਲਾਂ ਪਹੁੰਚਣਾ ਹੈ। ਇਸ ਤਰੀਕੇ ਦਾ ਮੈਸੇਜ ਆਏਗਾ ਤੁਹਾਨੂੰ ਰੈਵਨਿਊ ਪੰਜਾਬ ਦੇ ਵੱਲੋਂ। ਰੈਵਨਿਊ ਪੰਜਾਬ ਦਾ ਪੋਰਟਲ ਹੈ ਇਹ, WhatsApp ਤੇ ਤੁਹਾਨੂੰ ਬਕਾਇਦਾ ਤੌਰ ਤੇ ਮੈਸੇਜ ਆਏਗਾ। ਔਰ ਇਹਨਾਂ ਦੀ ਤੁਹਾਡੀ ਰਜਿਸਟਰੀ ਹੁਣ ਹੋ ਚੁੱਕੀ ਹੈ ਜੀ, ਹੋਣੀ ਹੈ?
ਹੋਣੀ ਹੈ ਜੀ।
ਹੋਣੀ ਹੈ।
ਹਾਂਜੀ।
ਤੁਹਾਨੂੰ ਤੁਹਾਡਾ ਟੋਕਨ ਨੰਬਰ ਲੱਗ ਚੁੱਕਾ?
ਟੋਕਨ ਨੰਬਰ ਲੱਗ ਚੁੱਕਿਆ, ਬਸ ਨੈਕਸਟ ਟਾਈਮ ਸਾਡੀ ਹੋਇਆ ਕਿਉਂਕਿ ਇੰਟਰਵਿਊ ਵਗੈਰਾ ਦਾ ਪ੍ਰਕਿਰਿਆ ਸ਼ੁਰੂ ਹੋ ਗਈ, ਇਸ ਕਰਕੇ ਇਸ ਤੋਂ ਬਾਅਦ ਸਾਡਾ ਹੀ ਨੰਬਰ ਹੈ।
ਠੀਕ ਹੈ। ਸੌਖਾ ਲੱਗਾ ਇਹ ਸਿਸਟਮ ਤੁਹਾਨੂੰ?
ਹਾਂਜੀ ਹਾਂ, ਬਿਲਕੁਲ ਸੌਖਾ ਜੀ।
ਪਹਿਲਾਂ ਨਾਲੋਂ ਖੱਜਲ ਖੁਆਰੀ ਘਟੂਗੀ ਤੁਹਾਡੇ ਮੁਤਾਬਕ? ਇੱਕ ਕਸਟਮਰ ਦੇ ਤੌਰ ਤੇ ਜਾਂ ਇੱਕ ਆਮ ਬੰਦਾ, ਆਮ ਆਦਮੀ ਦੇ ਤੌਰ ਤੇ ਜੇ ਤੁਸੀਂ ਸੋਚੋ ਤਾਂ ਖੱਜਲ ਖੁਆਰੀ ਘਟੂਗੀ?
ਹਾਂਜੀ ਬਿਲਕੁਲ, ਤੁਹਾਨੂੰ ਪਹਿਲਾਂ ਇਨਫੋਰਮ ਕਰਦੇ ਆ, ਡਿਪਾਰਟਮੈਂਟ ਵੱਲੋਂ ਇਨਫੋਰਮੇਸ਼ਨ ਆ ਜਾਣੀ ਆ ਵੀ ਇਸ ਟਾਈਮ ਤੁਸੀਂ ਪਹੁੰਚਣਾ। ਅੱਧੇ ਘੰਟੇ ਦਾ ਟਾਈਮ ਦਿੰਦੇ ਨੇ ਇਹ। ਉਸ ਤੋਂ ਬਾਅਦ ਮੈਂ ਕਿਹਾ ਬੜਾ ਆਰਾਮਦੇਹੀ ਗੱਲ ਆ ਵੀ, ਨਹੀਂ ਤਾਂ ਅੱਗੇ ਆਪਾਂ ਆ ਕੇ ਵੇਟ ਕਰਦੇ ਸੀਗੇ ਵੀ ਤਹਿਸੀਲਦਾਰ ਸਾਹਿਬ ਬੈਠੇ ਨੇ ਜਾਂ ਬਿਜ਼ੀ ਨੇ, ਤੇ ਹੁਣ ਇਹ ਕੰਮ ਮਿਲਿਆ ਖਤਮ ਹੋ ਗਿਆ ਸਾਰਾ, ਤੇ ਹੁਣ ਇਹ ਪੱਕਾ ਟਾਈਮ ਮਿਲ ਜਾਣਾ ਫੋਨ ਦੇ ਉੱਪਰ ਹੀ, ਤੁਸੀਂ ਉਸ ਟਾਈਮ ਆ ਕੇ ਆਪਣੀ ਰਜਿਸਟਰੀ ਕਰਾ ਸਕਦੇ ਹੋ।
ਪੰਜਾਬ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ ਅੱਜ?
ਨਹੀਂ ਨਹੀਂ, ਬੜਾ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ ਹੈ, ਤੇ ਬੜੇ ਇਹਦੇ ਵਿੱਚ ਪਬਲਿਕ ਨੂੰ ਬੜਾ ਫਾਇਦਾ ਹੋਣਾ, ਖੱਜਲ ਖੁਆਰੀ ਘਟਣੀ ਆ ਤੇ ਲੋਕਾਂ ਦੇ ਕੰਮ ਟਾਈਮ ਸਿਰ ਹੋ ਜਾਣੇ ਨੇ।
ਕਹਿਣਾ ਚਾਹੋਗੇ ਪੰਜਾਬ ਸਰਕਾਰ ਲਈ ਕੁਛ?
ਬਿਲਕੁਲ ਜੀ, ਚੰਗਾ ਉੱਦਮ ਹੈ, ਖਾਸ ਕਰਕੇ ਲੋਕਾਂ ਲਈ ਜਿਨ੍ਹਾਂ ਦਾ ਟਾਈਮ ਬਚੂਗਾ, ਟਾਈਮ ਸੇਵ ਹੋਊਗਾ। ਪਹਿਲਾਂ ਸਾਰਾ ਦਿਨ ਇੱਥੇ ਹੀ ਲੰਘ ਜਾਂਦਾ ਸੀਗਾ, ਤੇ ਦੂਜਾ ਪੈਸੇ ਵੀ ਬਚਣਗੇ। ਇੱਕ ਫਿਕਸ ਅਮਾਉਂਟ ਉਹਨਾਂ ਨੇ ਰੱਖ ਦਿੱਤੀ ਇੱਕ ਲਿਖਣ ਦੀ, ਇੱਕ ਅਮਾਉਂਟ ਉਹਦੀ, ਤਾਂ ਇਸ ਕਰਕੇ ਜਿਹੜੀ ਹਰਾਸਮੈਂਟ ਆ ਉਹ ਘਟੂਗੀ।
ਹਰਾਸਮੈਂਟ ਘਟੂਗੀ। ਸਿੱਧੇ ਤੌਰ ਤੇ ਤਾਂ ਗੱਲ ਸਿੱਧੇ ਸਿੱਧੇ ਤੌਰ ਤੇ ਹਰਾਸਮੈਂਟ ਦੀ ਸੀ। ਤਾਂ ਦੇਖੋ ਕਿ ਜਿਹੜੀਆਂ ਰਜਿਸਟਰੀਆਂ ਸੀ ਉਹ ਹੋਣੀਆਂ ਔਰ ਸਾਰੇ ਦੇ ਸਾਰੇ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਆ।